ਜਨ ਨਾਨਕ ਕੇ ਪ੍ਰਭ ਕਰਤੇ ਸੁਆਮੀ, ਜਿਉ ਭਾਵੈ ਤਿਵੈ ਬੁਲੈਨੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਕਬੀਰ ਜੀ ਕੀ ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ। ਐਸੋ ਅਚਰਜ ਦੇਖਿਓ ਕਬੀਰ, ਦਧ ਕੈ ਭੋਲੇ ਬਰੋਲੇ ਨੀਰ। ਰਹਾਉ। ਹਰੀ ਅੰਗੂਰੀ ਗਧਾ ਚਰੈ, ਨਿਤ ਉਠ ਹਾਸੈ ਹੀਂਗੈ ਮਰੈ। ਮਾਤਾ ਭੈਂਸਾ ਅਮੂਹਾ ਜਾਏ, ਕੁਦ ਕੁਦ ਚਰੈ ਰਸਾਤਲ ਪਾਏ। ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕਉ ਚੁੰਗੈ ਨਿਤ ਭੇਡ। ਰਾਮ ਰਮਤ ਮਤ ਪ੍ਰਗਟਿਆਈ, ਕਹੋ ਕਬੀਰ ਗੁਰ ਸੋਝੀ ਪਾਈ। ਰਾਮ ਰਮਤ ਮਤ ਪ੍ਰਗਟਿਆਈ, ਕਹੋ ਕਬੀਰ ਗੁਰ ਸੋਝੀ ਪਾਈ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਸਮੇਂ ਦੇ ਸੱਜੇ ਸੁੰਦਰ ਦੀਵਾਨਾਂ 'ਚ ਬਿਰਾਜਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰਾਮਤ ਬਖਸ਼ਿਸ਼ ਹੋਈ। ਸੰਗਤੀ ਘੜੀਆਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀਆਂ ਹਨ। ਸੱਜੇ ਦੀਵਾਨਾਂ ਅੰਦਰ ਜਿੱਥੇ ਸੋਦਰ ਦੇ ਪਾਠ ਉਪਰੰਤ ਆਪ ਜੀਆਂ ਨੇ ਗੁਰੂ ਘਰ ਦੇ ਸਤਿਕਾਰਤ ਰਾਗੀ ਜਥੇ ਪਾਸੋਂ ਗੁਰਬਾਣੀ ਕੀਰਤਨ ਸਰਵਣ ਕੀਤੇ।
ਪਵਿੱਤਰ ਬਾਣੀ ਸਰਵਣ ਕਰਕੇ ਗੁਰੂ ਪਿਤਾ ਜੀ ਦੀ ਬਖਸ਼ਿਸ਼ ਦੇ ਪਾਤਰ ਬਣ ਕੇ ਆਪਾਂ ਸਾਰੇ ਭਾਗਾਂ ਵਾਲੇ ਹਾਂ। ਆਓ ਕੋਈ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸਤ ਸੰਗਤ ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਵਿੱਤਰ ਸ਼ਬਦ ਜੋ ਅੱਜ ਵਿਚਾਰ ਗੋਚਰਾ ਲੜੀਵਾਰ ਕਥਾ ਦੀ ਤਰਤੀਬ ਅਨੁਸਾਰ ਗੁਰੂ ਪਿਤਾ ਜੀ ਨੇ ਬਖਸ਼ਿਸ਼ ਕੀਤਾ ਹੈ, ਗਉੜੀ ਰਾਗ ਭਗਤ ਬਾਣੀ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਇਹ 14ਵਾਂ ਸ਼ਬਦ ਹੈ। ਇਸ ਸ਼ਬਦ ਵਿੱਚ ਸਿਰਲੇਖ ਜੋ ਟਾਈਟਲ ਹੈ ਨਾ ਉੱਤੇ ਦਿੱਤਾ ਹੋਇਆ, ਇਹ ਬੜਾ ਨਿਵੇਕਲਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਸ ਤਰ੍ਹਾਂ ਨਹੀਂ ਆਇਆ ਕਿਤੇ, ਜਿਵੇਂ ਇਸ ਸ਼ਬਦ ਉੱਤੇ ਆਇਆ ਹੈ ਨਾ, ਇਸ ਤਰ੍ਹਾਂ ਕਿਤੇ ਆਇਆ ਨਹੀਂ। ਮੇਰੇ ਚੇਤੇ ਵਿੱਚ ਨਹੀਂ, ਕਿਤੇ ਹੋਵੇ ਇੱਕ ਅੱਧੇ ਥਾਂ ਤੇ, ਮੈਂ ਕਹਿ ਵੀ ਨਹੀਂ ਸਕਦਾ, ਪਰ ਨਹੀਂ, ਕਿਉਂਕਿ ਜਾਂ ਤੇ ਭਗਤ ਬਾਣੀ ਹੋਵੇਗੀ ਜਾਂ ਗੁਰੂ ਪਿਤਾ ਜੀ ਦਾ ਉੱਤੇ ਮਹੱਲਾ ਹੋਵੇਗਾ। ਹਾਂ, ਕਿਤੇ ਕਿਤੇ ਇਸ ਤਰ੍ਹਾਂ ਹੈ, ਜਿਵੇਂ ਬਾਬਾ ਫਰੀਦ ਜੀ ਦੇ ਸ਼ਲੋਕ ਹਨ ਨਾ, ਉਹਨਾਂ ਵਿੱਚ ਕਿਤੇ ਕਿਤੇ ਜਦੋਂ ਜਾਪਿਆ ਨਾ ਸਤਿਗੁਰਾਂ ਨੂੰ ਕਿ ਇਸ ਸ਼ਲੋਕ ਦੇ ਅਰਥ ਆਮ ਬੁੱਧੀ ਵਿੱਚ ਸਪਸ਼ਟ ਨਹੀਂ ਹੋ ਰਹੇ, ਫਿਰ ਸਤਿਗੁਰੂ ਜੀ ਦੇ ਨਾਲ ਮਹੱਲਾ ਦੇ ਕੇ ਨਾ, ਕਿਤੇ ਮਹੱਲਾ ਤੀਜਾ ਹੈ, ਮਹੱਲਾ ਪੰਜਵਾਂ ਹੈ, ਮਹੱਲਾ ਪਹਿਲਾ ਹੈ, ਉਹ ਦੇ ਕੇ ਨਾਲ ਲਿਖ ਕੇ ਤੇ ਫਿਰ ਸਤਿਗੁਰਾਂ ਆਪਣਾ ਸ਼ਲੋਕ ਲਿਖਿਆ ਹੋਇਆ, ਤਾਂ ਕਿ ਆਮ ਸ੍ਰਿਸ਼ਟੀ ਦੀ ਪਕੜ ਵਿੱਚ ਉਹਦਾ ਭਾਵ ਆ ਜਾਏ। ਇਸ ਤਰ੍ਹਾਂ ਬਹੁਤ ਘੱਟ ਹੈ, ਨਹੀਂ ਕਿਤੇ ਵੀ। ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ। ਇਹਦਾ ਮਤਲਬ ਸ਼ਬਦ ਕਬੀਰ ਜੀ ਦਾ ਹੈ, ਪਰ ਪਦਾ ਕਿਤੇ ਨਾ ਕਿਤੇ ਕੁਝ ਐਸਾ ਹੈ ਜੋ ਗੁਰੂ ਅਰਜਨ ਦੇਵ ਜੀ ਦਾ ਵੀ ਹੈ। ਇਹਦੇ ਵਿੱਚ ਵੱਖਰਾ ਤੇ ਕਿਤੇ ਹੈ ਨਹੀਂ ਜਿਹੜਾ ਆਪਾਂ ਇੱਕਦਮ ਸਮਝ ਲਈਏ। ਹਾਂ, ਇੱਕ ਗੱਲ ਜ਼ਰੂਰ ਹੈ, ਥੋੜ੍ਹੀ ਸਮਝ ਇਸ ਤਰ੍ਹਾਂ ਲੱਗਦੀ ਹੈ ਕਿ ਜਦੋਂ ਪਿਛਲਾ ਆਪਾਂ ਸ਼ਬਦ ਪੜ੍ਹਿਆ ਸੀ ਨਾ, ਉਹਦੇ ਮਗਰ ਚਾਰ ਪਦੇ ਲਿਖ ਕੇ, ਚਾਰ ਲਿਖ ਕੇ ਤੇ ਅੱਗੇ 13, ਚਾਰ ਪਦੇ ਹਨ ਤੇ 13ਵਾਂ ਸ਼ਬਦ।
ਇਹਦੇ ਤੋਂ ਹੁਣ ਅਗਲਾ ਵੀ ਜਦੋਂ ਆਵੇਗਾ ਨਾ, ਭਾਵ ਜੋ ਅੱਜ ਦੀ ਵਿਚਾਰ ਹੈ, ਇਹਦੇ ਤੋਂ ਅਗਲਾ, ਉਹਦੇ ਤੇ ਫਿਰ ਪੰਜ ਅੰਕ ਦਿੱਤਾ, ਉਹ ਪੰਜ ਪਦੇ ਹਨ। ਤੇ ਅੱਗੇ ਦਿੱਤਾ ਹੈ ਸ਼ਬਦ 15ਵਾਂ, ਇਹ ਹੁਣ 14ਵਾਂ ਹੈ। ਇੱਥੇ ਵੀ 4 ਦਿੱਤਾ ਹੋਇਆ ਅੰਕ, ਪਰ ਨਾਲ ਅੱਗੇ 1 ਵੀ ਲਿਖਿਆ ਹੋਇਆ ਹੈ। ਇਹਦਾ ਮਤਲਬ ਇੱਕ ਪਦਾ ਧੰਨ ਗੁਰੂ ਗੁਰੂ ਅਰਜਨ ਦੇਵ ਜੀ ਦਾ ਹੈ। ਉਹ ਹੁਣ ਕਿਹੜਾ ਹੈ, ਸਾਨੂੰ ਵਿਚਾਰ 'ਚ ਪਤਾ ਲੱਗੇਗਾ। ਸਾਨੂੰ ਵਿਚਾਰ 'ਚ ਪਤਾ ਲੱਗੇਗਾ ਕਿ ਗੁਰੂ ਪਿਤਾ ਜੀ ਦਾ ਉਹ ਉਚਾਰਨ ਕੀਤਾ ਹੋਇਆ ਪਦਾ ਕਿਹੜਾ ਹੈ। ਆਓ ਸ਼ਬਦ ਦੇ ਭਾਵ ਨਾਲ ਜੁੜ ਸਕੀਏ। ਕਬੀਰ ਸਾਹਿਬ ਕਹਿੰਦੇ ਹਨ, ਐਸੋ ਅਚਰਜ ਦੇਖਿਓ ਕਬੀਰ। ਕਬੀਰ ਜੀ ਕਹਿੰਦੇ ਹਨ ਕਿ ਮੈਂ ਅਜੀਬ ਤਮਾਸ਼ਾ ਸੰਸਾਰ ਵਿੱਚ ਵੇਖਿਆ, ਬੜਾ ਅਨੋਖਾ, ਬੜਾ ਉਲਟ ਪੁਲਟ ਤਮਾਸ਼ਾ ਹੁੰਦਾ ਮੈਂ ਵੇਖਿਆ। ਕੀ ਹੋ ਰਿਹਾ? ਕਹਿੰਦੇ, ਦਧ ਕੈ ਭੋਲੈ ਬਰੋਲੈ ਨੀਰ। ਦਧ ਹੁੰਦਾ ਦਹੀਂ, ਭੋਲੈ ਦੇ ਅਰਥ ਇੱਥੇ ਹੈ ਭੁਲੇਖਾ, ਭੋਲਾ ਨਹੀਂ, ਭੁਲੇਖਾ। ਦਧ ਕੈ ਭੋਲੈ ਬਰੋਲੈ ਨੀਰ, ਬਰੋਲੈ ਹੁੰਦਾ ਰਿੜਕਣਾ, ਮੰਥਨ ਕਰਨਾ। ਕਹਿੰਦੇ ਹਨ, ਦਹੀਂ ਦੇ ਭੁਲੇਖੇ ਸ੍ਰਿਸ਼ਟੀ ਨੀਰ ਪਾਣੀ ਰਿੜਕ ਰਹੀ ਹੈ। ਇਹ ਰਹਾਉ ਦੀ ਪੰਕਤੀ ਹੈ। ਇਹਦਾ ਮਤਲਬ ਫੋਕਟ ਕਰਮ ਕਰ ਰਹੀ ਹੈ, ਜਿਨ੍ਹਾਂ ਕਰਮਾਂ ਦਾ ਕੋਈ ਲਾਭ ਨਹੀਂ, ਉਹ ਕਰਮ ਕਰ ਰਹੀ ਹੈ। ਸ੍ਰਿਸ਼ਟੀ ਦਾ ਬਹੁਤ ਵੱਡਾ ਹਿੱਸਾ ਇਹ ਕੁਝ ਕਰ ਰਿਹਾ ਹੈ। ਕਰਦਾ ਹੈ ਜ਼ਰੂਰ, ਇਹਦੇ 'ਚ ਕੋਈ ਸ਼ੱਕ ਨਹੀਂ, ਧਰਮ ਦੇ ਕਰਮ ਵੀ ਵੇਖਣ ਨੂੰ ਕਰਦਾ ਹੈ, ਪਰ ਉਹ ਫੋਕਟ ਕਰ ਰਿਹਾ ਹੈ, ਜਿਨ੍ਹਾਂ ਦਾ ਕੋਈ ਲਾਭ ਨਹੀਂ, ਜਿਨ੍ਹਾਂ ਦਾ ਕੋਈ ਅਰਥ ਭਾਵ ਨਹੀਂ ਹੈ, ਜਿਨ੍ਹਾਂ ਦਾ ਉਹਨੂੰ ਕੋਈ ਲਾਭ ਨਹੀਂ ਹੋਣਾ। ਭਾਵ ਹੁਣ ਵੇਖੋ, ਦਹੀਂ ਮੰਥਨ ਕਰਾਂਗੇ ਤੇ ਫਿਰ ਉਹਦੇ ਚੋਂ ਤੇ ਅਵੱਸ਼ ਹੈ ਨਾ ਘਿਓ ਨਿਕਲੇਗਾ, ਤੱਤ ਨਿਕਲੇਗਾ। ਪਰ ਜੇ ਕੋਈ ਪਾਣੀ ਦਾ ਮੰਥਨ ਕਰੇ ਤੇ ਕੀ ਪਾਣੀ ਵਿੱਚੋਂ ਕੁਝ ਨਿਕਲੇਗਾ? ਨਹੀਂ। ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਸੋਰਠ ਰਾਗ ਵਿੱਚ ਬਚਨ ਹਨ। ਗੁਰੂ ਪਿਤਾ ਜੀ ਬਖਸ਼ਿਸ਼ ਕਰਦੇ ਹਨ, ਪੰਡਤ ਦਹੀਂ ਵਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਹੇ ਪੰਡਤ ਜੀ, ਫੋਕਟ ਕਰਮ ਕਰਨ ਦਾ ਕੋਈ ਲਾਭ ਨਹੀਂ। ਪੰਡਤ ਦਹੀਂ ਵਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਫਿਰ ਵਿੱਚੋਂ ਤੱਤ, ਘਿਓ, ਮੱਖਣ ਉਹ ਪ੍ਰਾਪਤ ਹੋਵੇਗਾ। ਵਿੱਚੋਂ ਨਿਕਲੈ ਤੱਥ, ਜਲ ਮਥੀਐ ਜਲ ਦੇਖੀਐ ਭਾਈ, ਇਹ ਜਗ ਏਹਾ ਬਥ। ਸੰਸਾਰ 'ਚ ਤੇ ਇਹੋ ਕੁਛ ਹੋ ਰਿਹਾ ਨਾ, ਪਾਣੀ ਰਿੜਕੀ ਜਾ ਰਹੇ ਹਾਂ। ਇਹ ਨਹੀਂ ਕਿ ਖੇਚਲ ਨਹੀਂ, ਪਰ ਖੇਚਲ ਤੇ ਓਨੀ ਹੀ ਹੈ, ਉਹਦੇ ਨਾਲੋਂ ਵੀ ਵੱਧ ਹੈ, ਕਿਉਂਕਿ ਜਿੰਨਾ ਚਿਰ ਹੁਣ ਕੁਝ ਆਏਗਾ ਨਹੀਂ, ਰਿੜਕੀ ਜਾਵੇਗਾ ਕੋਈ ਬਹੁਤਾ ਸਮਾਂ। ਜੇ ਕੋਈ ਕਹਵੇ ਕਿ ਮੈਂ ਤੇ ਦੁੱਧ ਵਾਲੇ ਨੇ ਤੇ 1 ਘੰਟਾ ਹੀ ਰਿੜਕਿਆ ਸੁਆਣੀ ਨੇ, ਤੇ ਮੈਂ ਤੇ 4 ਘੰਟੇ ਰਿੜਕਦਾ ਰਿਹਾ। ਹੁਣ 4 ਘੰਟੇ ਖੇਚਲ ਤੇ ਕੀਤੀ, ਪਰ ਉਹਨੂੰ 1 ਘੰਟੇ ਵਿੱਚ ਤੱਤ ਪ੍ਰਾਪਤ ਹੋ ਗਿਆ, ਇੱਧਰ 4 ਘੰਟਿਆਂ 'ਚ ਕੁਝ ਵੀ ਪ੍ਰਾਪਤ ਨਹੀਂ ਹੋਇਆ। ਕਿਉਂ ਨਹੀਂ ਪ੍ਰਾਪਤ ਹੋਇਆ? ਕਿਉਂਕਿ ਫੋਕਟ ਸੀ, ਪਾਣੀ ਚੋਂ ਕੀ ਨਿਕਲੇ। ਇਹਦਾ ਮਤਲਬ ਵਿਅਰਥ ਕਰਮ, ਜਿਨ੍ਹਾਂ ਬਾਰੇ ਸੋਚਿਆ ਨਹੀਂ ਕਿ ਇਹ ਕਰਨ ਦਾ ਲਾਭ ਹੈ। ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹ ਇੱਕ ਸਵਈਏ ਵਿੱਚ ਜ਼ਿਕਰ ਕਰਦੇ ਹਨ, ਕਾਲਰ ਮੈਂ ਬੀਜ ਬੋਏ। ਕਲਰੀ ਧਰਤੀ ਵਿੱਚ ਕੋਈ ਜ਼ਿਮੀਂਦਾਰ ਜੇ ਬੀਜ ਪਾ ਦੇਵੇ ਤੇ ਉਹ ਪਹਿਲੋਂ ਵਿਚਾਰੇ ਹੀ ਨਾ ਕਿ ਇਹ ਕੀ ਕਰੇਗੀ ਧਰਤੀ। ਕਾਲਰ ਮੈਂ ਬੀਜ ਬੋਏ, ਨਿਪਜੈ ਨਾ ਧਾਨ ਪਾਨ, ਉਹਦੇ ਵਿੱਚੋਂ ਕੋਈ ਪੱਤਾ, ਕੋਈ ਅੰਗੂਰੀ ਬਾਹਰ ਨਹੀਂ ਆਵੇਗੀ, ਕਿਉਂਕਿ ਕੱਲਰ ਨੇ ਬੀਜ ਨੂੰ ਸਾੜ ਦੇਣਾ ਹੈ। ਕਹਿੰਦੇ ਹਨ, ਕਾਲਰ ਮੈਂ ਬੀਜ ਬੋਏ, ਨਿਪਜੈ ਨਾ ਧਾਨ ਪਾਨ, ਮੂਲ ਖੋਏ ਰੋਏ, ਪੁੰਨ ਰਾਜ ਡੰਡ ਲੱਗ ਗਈ। ਭਾਈ ਗੁਰਦਾਸ ਜੀ ਕਹਿੰਦੇ, ਮੂਲ ਮੂੜੀ ਭਾ ਬੀਜ ਕੋਲੋਂ ਪਾ ਲਿਆ, ਉਹ ਵੀ ਜਾਂਦਾ ਰਿਹਾ ਨਾਲ ਹੀ। ਤੇ ਉਹਦੇ ਉਲਟਾ ਸਰਕਾਰ ਵੱਲੋਂ ਜੋ ਮਾਲੀਆ ਨਾ, ਉਹ ਗਰਾਉਣ ਵਾਸਤੇ ਆਣ ਬਹਿੰਦੀ ਹੈ ਪੁਲਿਸ। ਅਸੀਂ ਵੇਖਦੇ ਰਹੇ ਆਪਣੇ ਬਜ਼ੁਰਗਾਂ ਦਾ ਹਾਲ, ਬਹੁਤ ਘੱਟ ਫਸਲ ਹੁੰਦੀ ਸੀ। ਤੇ ਜਦੋਂ ਮਾਮਲਾ ਗਰਾਉਂਦੇ ਸਨ ਨਾ, ਕਿਤੇ ਨਾ ਕਿਤੇ ਛਿਪ ਕੇ ਬੈਠ ਜਾਣਾ, ਬਜ਼ੁਰਗਾਂ ਨੇ ਗੱਡੇ ਛੱਡ ਕੇ ਭੱਜਣਾ, ਉਹਨਾਂ ਪੁਲਿਸ ਨੇ ਮਗਰ ਲੱਗ ਕੇ ਫੜਨ ਦਾ ਯਤਨ ਕਰਨਾ, ਇਹ ਕੁਝ ਹੁੰਦਾ ਸੀ। ਹੁਣ ਕਹਿੰਦੇ ਮੂਲ ਖੋਏ ਰੋਏ, ਮੂਲ ਮੂੜੀ ਕੋਲੋਂ ਬੀਜ ਵੀ ਗਵਾ ਲਿਆ ਤੇ ਪਛਤਾਉਂਦਾ ਹੈ ਜ਼ਿਮੀਂਦਾਰ, ਹੁਣ ਮਾਮਲਾ ਵੀ ਦੇਣਾ ਪੈ ਗਿਆ। ਇਹਦਾ ਮਤਲਬ ਪਹਿਲੋਂ ਨਹੀਂ ਵਿਚਾਰ ਕੀਤੀ ਤੇ ਫੋਕਟ ਕਰਮ ਦਾ ਕੋਈ ਲਾਭ ਨਾ ਹੋਇਆ। ਅੱਗੇ ਕਹਿੰਦੇ ਹਨ ਦੂਜੀ ਪੰਕਤੀ ਭਾਈ ਸਾਹਿਬ ਜੀ ਦੀ, ਕਹਿੰਦੇ ਸਲਲ ਬਲੋਏ, ਸਲਲ ਪਾਣੀ, ਸਲਲ ਬਲੋਏ ਜੈਸੇ ਨਿਕਸਤ ਨਾਹਿ ਘ੍ਰਿਤ, ਜਿਵੇਂ ਪਾਣੀ ਦੇ ਰਿੜਕਿਆਂ ਕਦੀ ਵੀ ਘਿਓ ਨਹੀਂ ਨਿਕਲੇਗਾ, ਕਦੀ ਮੱਖਣ ਦੀ ਪ੍ਰਾਪਤੀ, ਤੱਤ ਦੀ ਪ੍ਰਾਪਤੀ ਨਹੀਂ ਹੋਵੇਗੀ। ਸਲਲ ਬਲੋਏ ਜੈਸੇ ਨਿਕਸਤ ਨਾਹਿ ਘ੍ਰਿਤ, ਮਟਕੀ ਮਥਨੀਆਂ ਹੂੰ ਫੋਰ ਤੋਰ ਭੱਗ ਗਈ। ਹੁਣ ਸੁਆਣੀ ਭਾਵੇਂ ਕਿੰਨਾ ਚਿਰ ਲੱਗੀ ਰਵੇ, ਪੁਰਾਣਿਆਂ ਸਮਿਆਂ 'ਚ ਦਹੀਂ ਵੀ ਜਮਾਇਆ ਹੁੰਦਾ ਸੀ ਕੱਚੇ ਭਾਂਡਿਆਂ 'ਚ, ਤੇ ਪਾਣੀ ਵੀ ਲਾਗੇ ਹੀ ਭਰਿਆ ਹੁੰਦਾ ਸੀ, ਉਹ ਵੀ ਭਾਂਡਿਆਂ 'ਚ ਹੀ ਕੱਚਿਆਂ 'ਚ ਹੁੰਦਾ ਸੀ। ਕੋਈ ਭੁਲੇਖੇ ਨਾਲ ਪਾਣੀ 'ਚ ਰਿੜਕਣਾ ਪਾ ਲੈ, ਹਨੇਰੇ 'ਚ ਨਾ ਪਤਾ ਲੱਗੇ, ਜਦੋਂ ਉਹਨੂੰ ਪਤਾ ਲੱਗਾ, ਫਿਰ ਉਹਨੇ ਸੁੱਟਿਆ ਸਭ ਕੁਝ। ਕਹਿੰਦੀ ਏ ਕਿ ਕਹਿੰਦੀ ਵਿਚਾਰਦੀ ਏ, ਇਹ ਕੀ ਮੈਂ ਕਰਦੀ ਰਹੀ, ਵਿਅਰਥ ਕਰਮ। ਫੋਰ ਤੋਰ ਭਾਗਈ। ਤੀਜੀ ਪੰਕਤੀ ਕਹਿੰਦੇ ਹਨ, ਭੂਤਨ ਪੈ ਪੂਤ ਮੰਗੈ, ਭੂਤਾਂ ਵਾਲਿਆਂ ਕੋਲੋਂ ਜਾ ਕੇ ਪੁੱਤ ਮੰਗਣੇ। ਭੂਤਨ ਪੈ ਪੂਤ ਮੰਗੈ, ਹੋਤ ਨਾ ਸਪੂਤੀ ਕੋਈ। ਕਹਿੰਦੇ ਕਿਤੇ ਪੁੱਤਰ ਵਾਲੀ ਬਣ ਜਾਏਗੀ ਭਲਾ? ਨਹੀਂ, ਕਦੀ ਵੀ ਨਹੀਂ। ਉਹ ਤੇ ਪੁੱਤਰਾਂ ਨੂੰ ਖੋਹੰਦੇ ਹਨ। ਕਹਿੰਦੇ ਭੂਤਨ ਪੈ ਪੂਤ ਮੰਗੈ, ਹੋਤ ਨਾ ਸਪੂਤੀ ਕੋ। ਜੀ ਕੋ ਪਰਤ ਸੰਸੈ, ਤਿਆਗੈ ਹੂੰ ਨਾ ਤਿਆਗਈ। ਉਲਟਾ ਇੱਕ ਵਹਿਮ ਭਰਮ ਪੈ ਗਿਆ, ਜੇ ਹੁਣ ਇਹਨਾਂ ਦੀ ਪੂਜਾ ਮੈਂ ਛੱਡ ਦਿੱਤੀ ਤੇ ਇਹ ਮੈਨੂੰ ਨਹੀਂ ਛੱਡਣਗੇ। ਹੁਣ ਭਰਮ ਛੱਡਣਾ ਚਾਹੁੰਦੀ ਹੈ, ਪਰ ਛੱਡ ਕਿਉਂ ਨਹੀਂ ਰਹੀ? ਹੁਣ ਕੀ ਕਰਾਂ, ਐਸਾ ਨਾ ਹੋਵੇ ਕਿ ਮੈਨੂੰ ਕੋਈ ਦੁੱਖ ਦੇ ਦੇਣ। ਭਰਮ ਪੈ ਗਿਆ। ਹੁਣ ਕਰਮ ਵੀ ਕੀਤਾ, ਪੂਜਾ ਵੀ ਕੀਤਾ, ਉਹਨਾਂ ਦੀਆਂ ਮਨੌਤਾਂ ਵੀ ਕੀਤੀਆਂ, ਸਭ ਕੁਝ ਵਿਅਰਥ ਚਲਾ ਗਿਆ। ਹੁਣ ਕਹਿੰਦੇ ਬਸ ਇਸੇ ਤਰ੍ਹਾਂ ਤੱਤ ਦੀ ਪੰਕਤੀ, ਭਾਈ ਸਾਹਿਬ ਭਾਈ ਗੁਰਦਾਸ ਜੀ ਹਮੇਸ਼ਾ ਅਖੀਰ ਵਿੱਚ ਜੋ ਨਿਚੋੜ ਕੱਢਿਆ ਹੁੰਦਾ ਨਾ ਸਾਰੇ ਸਵਈਏ ਦਾ, ਉਹ ਅਖੀਰ ਤੇ। ਹੁਣ ਕਹਿੰਦੇ ਹਨ, ਬਿਨ ਗੁਰਦੇਵ ਸੇਵ ਆਨ ਸੇਵ ਦੁਖਦਾਇਕ ਹੈ। ਪੂਰੇ ਗੁਰੂ ਦੀ ਦੱਸੀ ਸੇਵਾ ਭਗਤੀ ਤੋਂ ਬਗੈਰ, ਪੂਰੇ ਗੁਰੂ ਦੇ ਦੱਸੇ ਉਪਦੇਸ਼, ਨਾਮ ਉਪਦੇਸ਼ ਨੂੰ ਗ੍ਰਹਿਣ ਕਰਨ ਤੋਂ ਬਗੈਰ, ਕਹਿੰਦੇ ਹਨ, ਬਿਨ ਗੁਰਦੇਵ ਸੇਵ ਆਨ ਸੇਵ ਦੁਖਦਾਇਕ ਹੈ। ਹੋਰ ਸੇਵਾਵਾਂ ਦੁਖਦਾਇਕ ਹਨ। ਇਹ ਸਾਰੀਆਂ ਵਿਅਰਥ ਜਾਂਦੀਆਂ ਹਨ, ਇਹਨਾਂ ਦਾ ਕੋਈ ਲਾਭ ਨਹੀਂ ਹੈ। ਲੋਕ ਪਰਲੋਕ ਸ਼ੋਕ ਜਾਏ ਅਨੁਰਾਗਈ। ਇੱਥੇ ਪਿਆਰ ਕੀਤਿਆਂ, ਇਹਨਾਂ ਕਰਮਾਂ ਨੂੰ ਕੀਤਿਆਂ ਲੋਕ ਵੀ ਗਿਆ ਤੇ ਪਰਲੋਕ ਵੀ ਗਿਆ, ਕੋਈ ਲਾਭ ਨਾ ਹੋਇਆ। ਇਸ ਕਰਕੇ ਕਹਿੰਦੇ ਹਨ ਸੰਸਾਰ ਇਹ ਕੁਝ ਕਰ ਰਿਹਾ। ਹੁਣ ਅੱਗੇ ਬਖਸ਼ਿਸ਼ ਕਰਦੇ ਹਨ ਭਗਤ ਕਬੀਰ ਜੀ, ਹਰੀ ਅੰਗੂਰੀ ਗਦਹਾ ਚਰੈ। ਹਰੀ ਅੰਗੂਰੀ ਜਿਹੜੀ ਤਾਜੀ ਤਾਜੀ ਫੁੱਟਿਆ ਹੋਇਆ ਘਾਹ ਜਾਂ ਫਸਲ ਜਿਹੜੀ ਅੰਗੂਰੀ ਉੱਤੋਂ ਨਿਕਲਦੀ ਹੈ ਨਾ, ਕੁਰੁੰਬਲ, ਹਰੀ ਅੰਗੂਰੀ ਗਦਹਾ ਚਰੈ, ਗਦਹਾ ਖੋਤਾ, ਉਹ ਚੁਗਦਾ ਹੈ। ਹੁਣ ਚੁਗਦਾ ਇੱਕ ਤੇ ਉਹਨੂੰ ਖਾਂਦਾ ਤੇ ਖਾਣ ਨਾਲੋਂ ਆਪਣੇ ਪੈਰਾਂ ਨਾਲ ਵਿੱਚ ਫਿਰ ਕੇ ਬਹੁਤੀ ਉਜਾੜਦਾ ਹੈ। ਹਰੀ ਅੰਗੂਰੀ ਨਿਤ, ਹਰੀ ਅੰਗੂਰੀ ਗਦਹਾ ਚਰੈ। ਕਰਦਾ ਕੀ ਹੈ? ਨਾਲੇ ਤੇ ਅੰਗੂਰੀ ਖਾਂਦਾ ਹੈ, ਨਿਤ ਉੱਠ ਹਾਸੈ, ਖੁਸ਼ ਹੁੰਦਾ ਨਾਲੇ ਖਾਂਦਾ ਕਿ ਇਹੋ ਜਿਹਾ ਮੈਨੂੰ ਮਿਲ ਗਿਆ। ਨਿਤ ਉੱਠ ਹਾਸੈ, ਹੀਂਗੈ ਮਰੈ, ਹੀਂਗਦਾ ਹੈ ਉੱਚੀ ਆਵਾਜ਼ 'ਚ, ਮਰਦਾ ਹੈ, ਅਖੀਰ ਦੀ ਬਾਕੀ ਹੈ। ਜਿੰਨਾ ਚਿਰ ਤੇ ਮਾਲਕ ਨਾ ਕੋਈ ਆਇਆ, ਓਨਾ ਚਿਰ ਤੇ ਖਾਂਦਾ ਰਿਹਾ, ਤੇ ਜਦੋਂ ਮਾਲਕ ਆ ਗਿਆ, ਉਹਨੇ ਇਹ ਥੋੜ੍ਹਾ ਵੇਖਣਾ ਕਿ ਇਹਦੇ ਹੁਣ ਕਿੱਥੇ ਵੱਜਣ ਲੱਗੀ ਹੈ। ਉਹਨੇ ਇਹ ਨਹੀਂ ਵੇਖਣਾ, ਉਹਦੀ ਮੌਤ ਵੀ ਹੋ ਸਕਦੀ ਹੈ। ਹੁਣ ਇੱਧਰ ਅਸਲ ਵਿੱਚ ਇਹ ਕਿਹਨੂੰ ਕਹਿ ਰਹੇ? ਮਨ ਖੋਤੇ ਨੂੰ। ਇਨਸਾਨ ਨੂੰ ਸਮਝਾਉਂਦੇ ਹਨ, ਕਹਿੰਦੇ ਹਨ, ਵੇਖ, ਤੇਰਾ ਅਸੂਲ ਸੀ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਤੂੰ ਵਿਸ਼ੇ ਸੁੱਖ ਭੋਗਣ ਵਾਸਤੇ ਇਹ ਕੁਝ ਕੀਤਾ ਕਿ ਵੇਖ, ਤੂੰ ਨਾਲੇ ਤੇ ਵਿਸ਼ੇ ਸੁੱਖ ਭੋਗਦਾ ਹੈ ਮਨਾ, ਤੇ ਨਾਲੇ ਹੰਕਾਰ ਕਰਦਾ, ਮੇਰਾ ਕੀ ਵਿਗਾੜ ਲਏਗਾ ਕੋਈ, ਮੈਨੂੰ ਕੀ ਕਰ ਲਏਗਾ। ਖੁਸ਼ ਵੀ ਹੁੰਦਾ ਬੰਦਾ ਅਗਿਆਨਤਾ 'ਚ, ਪਰ ਇਹ ਜਿੰਨਾ ਚਿਰ ਪਰਦਾ ਪਿਆ ਰਿਹਾ, ਚੋਰ ਤੇ ਪੈ ਜਾਏ, ਕਿਸੇ ਹੋਰ ਤੇ ਪੈ ਜਾਏ, ਪਿਆ ਰਿਹਾ, ਓਨਾ ਚਿਰ ਤੇ ਕੋਈ ਚੋਰ ਨਹੀਂ ਨਾ। ਪਰ ਜਿਸ ਦਿਨ ਫੜਿਆ ਗਿਆ, ਬਸ ਫਿਰ ਉਸ ਦਿਨ ਤੇ ਸ਼ਾਮਤ ਹੈ ਨਾ, ਮੌਤ ਵੀ ਹੋ ਸਕਦੀ ਹੈ। ਬੇਅੰਤ ਜਵਾਨੀਆਂ ਇਸ ਤਰ੍ਹਾਂ ਗਰਕ ਹੁੰਦੀਆਂ ਹਨ। ਨਿਤ ਉਠ ਆਸੈ ਹੀਂਗੈ ਮਰੈ। ਅਗਲੀ ਦਲੀਲ, ਇਹ ਉਦਾਹਰਨਾਂ ਦਿੱਤੀਆਂ ਭਗਤ ਜੀ ਨੇ। ਮਾਤਾ, ਇਹਨੂੰ ਮਾਤਾ ਪਾਠ ਨਹੀਂ ਕਰਨਾ, ਮਾਤਾ, ਮਾਤਾ ਮਸਤਿਆ ਹੋਇਆ, ਭੈਂਸਾ, ਮਾਤਾ ਭੈਂਸਾ, ਭੈਂਸਾ, ਇਹਨੂੰ ਭੈਂਸਾ ਵੀ ਕਹਿ ਦਿੰਦੇ ਹਨ, ਸੰਢਾ ਵੀ ਕਹਿ ਦਿੰਦੇ ਹਨ, ਝੋਟਾ ਵੀ ਕਹਿ ਦਿੰਦੇ, ਮਹਿਆਂ ਵੀ ਕਹਿ ਦਿੰਦੇ ਹਨ। ਇਹ ਸਾਰੀਆਂ ਬੋਲੀਆਂ ਉਹਦੇ ਤੇ ਲਾਗੂ ਹੁੰਦੀਆਂ, ਸਾਰੇ ਨਾਮ ਉਹਦੇ ਹੀ ਹਨ। ਇਹ ਜੋ ਝੋਟਾ ਹੈ ਨਾ, ਪਸ਼ੂ, ਅਮੋੜ ਪਸ਼ੂ, ਮਾਤਾ ਅਮੋੜ, ਕਿਸੇ ਦੀ ਨਹੀਂ ਸੁਣਦਾ। ਮਾਤਾ ਭੈਂਸਾ ਅਮੂਹਾਂ ਜਾਏ, ਅਮੂਹਾਂ ਆਪਣਾ ਮੂੰਹ ਜਿੱਧਰ ਨੂੰ ਹੈ ਉਧਰ ਜਾਂਦਾ ਹੈ, ਨਹੀਂ ਖਸਮ ਦੀ ਸੁਣਦਾ, ਮਾਲਕ ਦੀ ਨਹੀਂ ਸੁਣਦਾ। ਮਾਤਾ ਭੈਂਸਾ ਅਮੂਹਾਂ ਜਾਏ, ਕੁੱਦ ਕੁੱਦ ਚਰੈ ਰਸਾਤਲ ਪਾਏ। ਕੁੱਦ ਕੁੱਦ ਕੇ, ਦੌੜ ਦੌੜ ਕੇ ਚੁਗਦਾ ਹੈ, ਕੁੱਦਦਾ ਹੈ ਨਾਲੇ, ਤੇ ਆਖਰ ਟੋਏ 'ਚ ਪੈ ਕੇ ਮਰ ਜਾਂਦਾ। ਜਿਹੜਾ ਇਸ ਤਰ੍ਹਾਂ ਦਾ ਮਾਰਨ ਵਾਲਾ ਹੋਏ ਨਾ, ਫਿਰ ਜ਼ਿਮੀਂਦਾਰ ਟੋਇਆ ਪੁੱਟ ਲੈਂਦੇ ਤੇ ਅੱਗੇ ਅਗਾੜੀ ਖੜ੍ਹੇ ਹੋ ਜਾਏ, ਭੱਜ ਕੇ ਮਾਰਨ ਪੈਂਦਾ ਤੇ ਅੱਗੇ ਟੋਇਆ ਪੁੱਟਿਆ ਹੁੰਦਾ ਹੈ, ਉਹਦੇ 'ਚ ਡਿੱਗ ਜਾਂਦਾ ਤੇ ਫਿਰ ਕਾਬੂ ਆਉਂਦਾ, ਜੋਇਆ ਜਾਂਦਾ, ਮਾਰਿਆ ਜਾਂਦਾ ਹੈ। ਬਸ ਇਸੇ ਤਰ੍ਹਾਂ ਜੀਵ ਹੈ। ਜੇ ਗੁਰੂ ਦੀ, ਸਾਡੇ 'ਚ ਤੇ ਪਸ਼ੂ 'ਚ ਬਹੁਤ ਫਰਕ ਹੈ। ਪਸ਼ੂਆ ਮਨੁੱਖ ਦੇਹ ਅੰਤਰ ਅੰਤਰ ਇਹ, ਸਾਡੇ 'ਚ ਬੜਾ ਫਰਕ ਹੈ। ਸ਼ਬਦ ਸੁਰਤ ਕੋ ਵਿਵੇਕ ਅਬਿਬੇਕ ਹੈ। ਆਪਾਂ ਸ਼ਬਦ ਸੁਰਤ ਦਾ ਮਿਲਾਪ ਕਰ ਸਕਦੇ ਹਾਂ, ਪਰ ਪਸ਼ੂ ਨਹੀਂ ਕਰ ਸਕਦਾ। ਦੂਸਰੀ ਪੰਕਤੀ 'ਚ ਭਾਈ ਗੁਰਦਾਸ ਜੀ ਫਿਰ ਕਹਿੰਦੇ ਹਨ, ਪਸ ਹਰਿਆਇਓ ਸੁਣਿਓ ਅਣਸੁਣਿਓ ਕਰੈ। ਹਰਿਆਇਆ ਪਸ਼ੂ ਆਪਣੇ ਮਾਲਕ ਦੀ, ਖਸਮ ਦੀ ਗੱਲ ਨੂੰ, ਆਵਾਜ਼ ਤੇ ਮਗਰੋਂ ਪੈਂਦੀ ਹੈ, ਪਰ ਨਹੀਂ ਸੁਣਦਾ।
ਕਹਿੰਦੇ ਹਨ, ਮਾਣਸ ਜਨਮ ਉਪਦੇਸ਼ ਹਿਰਦੈ ਟੇਕ ਹੈ। ਮਨਾ, ਜੇ ਤੂੰ ਵੀ ਮਾਲਕ ਦੀ ਗੱਲ ਨਹੀਂ ਸੁਣ ਰਿਹਾ, ਗੁਰੂ ਪਿਤਾ ਤੈਨੂੰ ਆਵਾਜ਼ਾਂ ਦਿੰਦੇ ਹਨ ਕਿ ਵੇਖ ਇਹ ਬੁਰੇ ਕਰਮਾਂ ਦਾ ਬੁਰਾ ਨਤੀਜਾ, ਜੇ ਤੂੰ ਵੀ ਨਹੀਂ ਸੁਣ ਰਿਹਾ ਤੇ ਫਿਰ ਕਿਤੇ ਉਹ ਪਸ਼ੂਆਂ ਵਰਗੀ ਤੇ ਨਹੀਂ ਤੇਰੀ ਬਿਰਤੀ। ਹੁਣ ਅੱਗੇ ਕਹਿੰਦੇ ਹਨ, ਕਬੀਰ ਸਾਹਿਬ ਜੀ ਦਾ ਜੋ ਸਿਧਾਂਤ ਹੈ, ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁੰਘੈ ਨਿਤ ਭੇਡ। ਕਹਿੰਦੇ ਇਹ ਮੈਨੂੰ ਖੇਡ, ਇਹ ਤਮਾਸ਼ਾ ਪ੍ਰਗਟ ਹੋ ਗਿਆ, ਮੈਨੂੰ ਪਤਾ ਲੱਗ ਗਿਆ। ਕਬੀਰ ਸਾਹਿਬ ਕਹਿੰਦੇ ਹਨ, ਹੋ ਕੀ ਰਿਹਾ? ਲੇਲੇ ਕੋ ਚੁੰਘੈ ਨਿਤ ਭੇਡ। ਭੇਡ ਦੇ ਬੱਚੇ ਨੂੰ ਲੇਲਾ, ਬੱਕਰੀ ਦੇ ਬੱਚੇ ਨੂੰ ਵੀ ਲੇਲਾ ਹੀ ਕਹਿੰਦੇ ਹਨ ਤੇ ਭੇਡ ਦੇ ਬੱਚੇ ਨੂੰ ਵੀ ਲੇਲਾ ਹੀ ਕਹਿੰਦੇ ਹਨ। ਹੁਣ ਕਹਿੰਦੇ ਹਨ, ਹੈ ਤੇ ਅਸੂਲਨ ਤੇ ਇਹ ਹੈ ਨਾ, ਲੇਲਾ ਭੇਡ ਨੂੰ ਚੁੰਘੇ, ਪਰ ਕਬੀਰ ਸਾਹਿਬ ਕਹਿੰਦੇ ਤਮਾਸ਼ਾ ਮੈਂ ਵੇਖਿਆ, ਭੇਡ ਲੇਲੇ ਨੂੰ ਚੁੰਘ ਰਹੀ ਹੈ, ਭੇਡ ਲੇਲੇ ਨੂੰ ਚੁੰਘ ਰਹੀ ਹੈ। ਇਹ ਅੰਤਰੀਵ ਅਰਥ ਹਨ ਸਾਰੇ, ਇਹ ਭਾਵਨਾਤਮਕ ਤੌਰ ਤੇ ਅੰਤਰੀਵ ਅਰਥ। ਅਸਲ ਵਿੱਚ ਕੀ ਹੈ? ਚਾਹੀਦਾ ਤੇ ਇਹ ਬੁੱਧੀ, ਬੁੱਧੀ ਕੀ ਹੈ? ਬੁੱਧੀ ਸ਼੍ਰੋਮਣੀ ਹੈ। ਮਨ ਕੀ ਹੈ? ਮਨ ਨੀਵੇਂ ਥਾਂ। ਆਪਾਂ ਪੜ੍ਹਦੇ ਵੀ ਆ ਨਾ, ਅਰਦਾਸ ਵਿੱਚ ਆਪਾਂ ਬਚਨ ਵੀ ਕਰਨੇ ਆ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਮੱਤ ਉੱਚੀ ਹੋਵੇ, ਮਨ ਨੀਵਾਂ। ਤੇ ਜੇ ਮਨ ਉੱਚਾ ਕਰ ਲਿਆ ਤੇ ਮੱਤ ਨੀਵੀਂ ਕਰ ਲਈ, ਤੇ ਫਿਰ ਮੱਤ ਲੇਲੇ ਨੂੰ ਚੁੰਘੇਗੀ ਨਾ, ਫਿਰ ਮੱਤ ਲੱਗ ਜਾਏਗੀ ਮਨ ਦੇ ਮਗਰ, ਤੇ ਮਨ ਹਮੇਸ਼ਾ ਨੀਵੇਂ ਪਾਸੇ ਜਾਏਗਾ। ਉਲਟੀ ਖੇਡ। ਚਾਹੀਦਾ ਤੇ ਸੀ ਮੱਤ ਚੰਗੀ ਦੇ ਮਗਰ ਮਨ ਲੱਗਦਾ, ਪਰ ਉਲਟਾ ਹੋ ਰਿਹਾ। ਇੱਥੇ ਮਨ ਦੇ ਮਗਰ ਸਾਡੀ ਮੱਤ ਲੱਗੀ ਹੋਈ ਆ, ਤੇ ਮਨ ਹਮੇਸ਼ਾ ਪਾਣੀ ਵਾਂਗੂ ਨੀਵੇਂ ਪਾਸੇ ਵਹਿੰਦਾ, ਬੁਰੇ ਪਾਸੇ। ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹੋ ਮਨ ਹੋੜੀਐ, ਚਾਂਦ ਭਾਟ ਜੀ। ਹੁਣ ਆ ਇਹ ਪਦਾ ਅਗਲਾ, ਇੱਥੇ ਵੇਖੋ ਕਬੀਰ ਜੀ ਦਾ ਨਾਮ ਆ ਗਿਆ। ਅਗਲੇ ਪਦੇ 'ਚ ਫਿਰ ਕਬੀਰ ਜੀ ਦਾ ਨਾਮ ਆਉਣ ਲੱਗਾ ਹੈ, ਰਾਮ ਰਮਤ ਮਤ ਪ੍ਰਗਟਿਆਈ। ਹੁਣ ਕਬੀਰ ਸਾਹਿਬ ਜੀ ਦਾ ਸਾਰਾ ਸਿਧਾਂਤ ਉੱਥੇ ਸਮਾਪਤ ਹੋ ਗਿਆ। ਅੱਗੇ ਹੁਣ ਸਤਿਗੁਰੂ ਗੁਰੂ ਪਿਤਾ ਜੀ ਸਮਝਾਉਂਦੇ ਹਨ, ਉਹ ਮੱਤ ਕਿਵੇਂ ਪ੍ਰਗਟ ਹੋਵੇ, ਜਿਹੜੀ ਮੱਤ ਸ੍ਰੇਸ਼ਟ ਮੱਤ ਹੋਵੇ, ਆਤਮ ਵਿਸ਼ੈਣੀ। ਕਹਿੰਦੇ ਹਨ, ਜਿਉਂ-ਜਿਉਂ ਸਿਮਰਨ, ਤਾਂ ਕਿ ਦੁਨੀਆ ਨੂੰ ਭੁਲੇਖਾ ਨਾ ਹੋਣ ਰਹਿ ਜੇ। ਭੁਲੇਖਾ ਕੱਢਣ ਵਾਸਤੇ ਸਤਿਗੁਰੂ ਜੀ ਨੇ ਆਹ ਪੰਕਤੀਆਂ ਦੋ ਪਾਈਆਂ ਹਨ। ਬਹੁਤੇ ਵਿਦਵਾਨਾਂ ਨੇ ਇਹਦਾ ਨਿਰਣਾ ਨਹੀਂ ਕੀਤਾ, ਕੇਵਲ ਭਾਈ ਸਾਹਿਬ ਸਿੰਘ ਜੀ ਨੇ ਕੀਤਾ, ਤੇ ਕਿਸੇ ਹੱਦ ਤੱਕ ਬਿਲਕੁਲ ਜਾਇਜ਼ ਹੈ। ਭਾਈ ਸਾਹਿਬ ਸਿੰਘ ਜੀ ਦਾ ਇਹ ਨਿਰਣਾ ਬਿਲਕੁਲ ਜਾਇਜ਼ ਹੈ, ਠੀਕ ਹੈ। ਰਾਮ ਰਮਤ ਮਤ ਪ੍ਰਗਟਿਆਈ, ਕਹੋ ਕਬੀਰ ਗੁਰ ਸੋਝੀ ਪਾਈ। ਇਹ ਗੁਰੂ ਨੇ ਅਕਲ ਦੇ ਦਿੱਤੀ। ਵਿਚਾਰਾਂ ਕਰਦਿਆਂ ਬੇਅੰਤ ਹੋਈਆਂ ਗਲਤੀਆਂ ਸਤਿਗੁਰੂ ਮੁਆਫ ਕਰ ਦੇਣੀਆਂ। ਸੋ ਅਗਲਾ ਪ੍ਰੋਗਰਾਮ, ਜੋ ਅਗਲਾ ਆਉਣ ਵਾਲਾ ਸਮਾਂ ਹੈ, ਸਤਿਕਾਰਯੋਗ ਸੰਤ ਬਾਬਾ ਅਨੂਪ ਸਿੰਘ ਜੀ ਆਏ ਹਨ। ਆਪ ਜੀ ਸਾਰਾ ਪ੍ਰੋਗਰਾਮ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।